ਸੋ ਆਪ ਜੀ ਨੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਕੁ ਪੋਸਟਾਂ ਦੇਖੀਆਂ ਹੋਣਗੀਆਂ ਜਾਂ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਦੇਖੇ ਹੋਣਗੇ ਕਿ ਜੋ ਦਾਅਵਾ ਕਰਦੇ ਨੇ ਕਿ ਸਿੱਖ ਧਰਮ ਸਨਾਤਨ ਧਰਮ ਦਾ ਹਿੱਸਾ ਆ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਆ, ਆਓ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਜੀਵਨ ਚੈਨਲ ਦੇ ਉੱਤੇ ਆਪ ਜੀ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਨ ਜਾ ਰਹੇ ਹਾਂ ਜਿੱਥੋਂ ਸਿੱਖ ਧਰਮ ਦੀ ਸ਼ੁਰੂਆਤ ਹੋਈ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਉਹਨਾਂ ਦੇ ਪਰਿਵਾਰਕ ਰੀਤੀ ਰਿਵਾਜਾਂ ਨੂੰ ਮੰਨਣ ਨੂੰ ਕਿਹਾ ਗਿਆ, ਭਾਵ ਕਿ ਉਹਨਾਂ ਨੂੰ ਜਨੇਊ ਪਾਉਣ ਨੂੰ ਕਿਹਾ ਗਿਆ, ਮੁੰਡਨ ਕਰਨ ਨੂੰ ਕਿਹਾ ਗਿਆ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਫ਼-ਸਾਫ਼ ਨਾ ਕਰ ਦਿੱਤੀ। ਜਿੱਥੋਂ ਇੱਕ ਬਹੁਤ ਵੱਡੀ ਸਾਨੂੰ ਐਗਜ਼ਾਮਪਲ ਮਿਲਦੀ ਆ ਕਿ ਜਦ ਗੁਰੂ ਨਾਨਕ ਦੇਵ ਜੀ ਨੇ ਜਨੇਊ ਹੀ ਨਹੀਂ ਪਾਇਆ ਜਾਂ ਉਹਨਾਂ ਨੇ ਮੁੰਡਨ ਨਹੀਂ ਕਰਾਏ, ਹੋਰ hindu dharm ਦੇ ਰੀਤੀ ਰਿਵਾਜ ਨਹੀਂ ਕਰਾਏ ਸਾਡੇ ਸਿੱਖ ਧਰਮ ਦੇ ਮੋਢੀਆਂ ਨੇ, ਤਾਂ ਸਿੱਖ ਧਰਮ ਕਿਵੇਂ ਇੱਕ hindu dharm ਜਾਂ sanatan dharma ਹੋ ਸਕਦਾ ਆ, ਜਦ ਸਾਡੇ ਗੁਰੂਆਂ ਨੇ ਹੀ ਉਹਨਾਂ ਦੇ ਜੋ ਵੀ ਰੀਤੀ ਰਿਵਾਜ ਸੀਗੇ ਉਹਨਾਂ ਨੂੰ ਅਪਣਾਉਣ ਤੋਂ ਇਨਕਾਰ ਕਰ ਦਿੱਤਾ। ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਨਾ ਅਸੀਂ ਹਿੰਦੂ ਹਾਂ ਨਾ ਮੁਸਲਮਾਨ ਹਨ। ਉਹਨਾਂ ਨੇ ਲਿਖਿਆ ਨਾ ਹਮ ਹਿੰਦੂ ਨਾ ਮੁਸਲਮਾਨ। ਜਿਵੇਂ ਭਗਤ ਕਬੀਰ ਸਾਹਿਬ ਜੀ ਲਿਖਦੇ ਨੇ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੂਲਾ ਛਾਡੇ ਦੋਊ, ਪੰਡਤ ਮੂਲਾ ਜੋ ਲਿਖ ਦੀਆ, ਛਾੜ ਚਲੇ ਹਮ ਕਿਛ ਨਾ ਲਿਆ। ਅਤੇ ਲਿਖਦੇ ਹਨ, ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਆਪਾਂ ਨੂੰ ਪੰਕਤੀਆਂ ਮਿਲ ਸਕਦੀਆਂ ਹਨ ਜਿਨ੍ਹਾਂ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਆ। ਜੇਕਰ ਅਸੀਂ ਸਨਾਤਨ ਧਰਮ ਅਤੇ ਸਿੱਖ ਧਰਮ ਦੇ ਵਿੱਚ ਅਸੀਂ ਅੰਤਰ ਜਾਣੀਏ ਤਾਂ ਬਹੁਤ ਅੰਤਰ ਹਨ। ਜਿਵੇਂ ਕਿ ਇੱਕ ਸਿੱਖ ਸਿੱਖ ਨੂੰ ਮਿਲਦਾ ਹੈ ਤਾਂ ਬੁਲਾਉਂਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਜੋ ਸਨਾਤਨ ਧਰਮ ਦੇ ਵਿੱਚ ਰਾਧੇ ਰਾਧੇ, ਰਾਮ ਰਾਮ ਅਤੇ ਨਮਸਤੇ ਬੁਲਾਇਆ ਜਾਂਦਾ ਆ। ਸਿੱਖ ਧਰਮ ਦੇ ਵਿੱਚ ਧਾਰਮਿਕ ਸਥਾਨ ਨੂੰ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਆ ਅਤੇ hindu dharm ਦੇ ਵਿੱਚ ਉਸ ਨੂੰ ਮੰਦਿਰ ਕਿਹਾ ਜਾਂਦਾ ਆ। ਸਿੱਖ ਧਰਮ ਦੇ ਵਿੱਚ ਦਸ ਗੁਰੂ ਹਨ, ਸਨਾਤਨ ਧਰਮ ਦੇ ਵਿੱਚ ਤੇਤੀ ਕਰੋੜ ਦੇਵੀ ਦੇਵਤੇ ਹਨ। ਸਿੱਖ ਧਰਮ ਦੇ ਵਿੱਚ ਕੇਸ ਰੱਖਣਾ ਬਹੁਤ ਹੀ ਜ਼ਰੂਰੀ ਗੱਲ ਆ। hindu dharm ਦੇ ਵਿੱਚ ਤੁਸੀਂ ਉਸ ਨੂੰ ਕਟਵਾ ਸਕਦੇ ਹੋ। hindu dharm ਦੇ ਵਿੱਚ ਕਈ ਤੀਰਥ ਹਨ ਅਤੇ ਗੰਗਾ ਦੇ ਵਿੱਚ ਇਸ਼ਨਾਨ ਜਾਂ ਹੋਰ ਕਈ ਨਦੀਆਂ ਦੇ ਵਿੱਚ ਇਸ਼ਨਾਨ ਕਰਨਾ ਚੰਗਾ ਸਮਝਦੇ ਹਨ। ਤੇ ਸਿੱਖ ਧਰਮ ਅਰਦਾਸ ਦੇ ਵਿੱਚ ਹਰ ਰੋਜ਼ ਕਹਿੰਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। hindu dharm ਦੇ ਵਿੱਚ ਕਈ ਕਰਮਕਾਂਡ ਕੀਤੇ ਜਾਂਦੇ ਹਨ, ਭਾਵ ਕਿ ਤੁਸੀਂ ਇਸ ਚੀਜ਼ ਦਾ ਦਾਨ ਕਰੋ ਤਾਂ ਤੁਹਾਨੂੰ ਇਹ ਫਲ ਮਿਲੇਗਾ, ਇਸ ਚੀਜ਼ ਦਾ ਦਾਨ ਕਰੋ ਇਹ ਫਲ ਮਿਲੇਗਾ। ਤੇ ਸਿੱਖ ਸਿਰਫ ਆਪਣੇ ਦਸਵੰਤ ਦੇ ਵਿੱਚ ਹੀ ਯਕੀਨ ਰੱਖਦਾ ਆ। hindu dharm ਦੇ ਵਿੱਚ ਜੋ ਚਿੰਨ੍ਹ ਹਨ, ਤਿਲਕ ਹੈ, ਜਨੇਊ ਹੈ, ਧੋਤੀ ਹੈ, ਅਤੇ ਸਿੱਖ ਧਰਮ ਦੇ ਵਿੱਚ ਪੰਜ ਕਕਾਰ ਹਨ। ਸਿੱਖ ਕੌਮ ਇੱਕ ਜੁਝਾਰੂ ਕੌਮ ਹੈ, ਪਰ ਅੱਜ ਕੱਲ੍ਹ ਸਾਨੂੰ ਗੁੰਮਰਾਹ ਕਰਨ ਵਾਲੇ ਸਾਡੇ ਵਿੱਚੋਂ ਹੀ ਕਈ ਨਿਕਲਦੇ ਨੇ। ਸੋ ਇਸ ਕਰਕੇ ਸਾਨੂੰ ਆਪਣੇ ਨੌਲੇਜ ਇੰਨੀ ਕੁ ਜ਼ਿਆਦਾ ਵੱਡੀ ਕਰਨੀ ਪੈਣੀ ਆ ਕਿ ਕੋਈ ਸਾਨੂੰ ਆ ਕੇ ਗੁੰਮਰਾਹ ਨਾ ਕਰ ਸਕੇ। ਹਮੇਸ਼ਾ ਉਹੀ ਕੌਮ ਡੁੱਬਦੀ ਆ ਜੋ ਆਪਣੇ ਇਤਿਹਾਸ ਨੂੰ, ਆਪਣੇ ਆਪ ਨੂੰ ਭੁਲਾ ਜਾਂਦੀ ਆ। ਸੋ ਸਾਡਾ ਇਤਿਹਾਸ ਬਹੁਤ ਵੱਡਾ ਆ। ਸੋ ਕਿਰਪਾ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਤੇ ਆਪ ਖੁਦ ਵੀ ਆਪਣਾ ਇਤਿਹਾਸ ਪੜ੍ਹੀਏ ਕਿ ਅਸੀਂ ਵੱਖਰੇ ਹਾਂ।
ਤੇ ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਇਸ ਵੀਡੀਓ ਰਾਹੀਂ ਅਸੀਂ ਕਿਸੇ ਨੂੰ ਨੀਚਾ ਨਹੀਂ ਦਿਖਾ ਰਹੇ। ਸਿੱਖ ਕੌਮ ਹਰ ਇੱਕ ਧਰਮ ਦਾ ਸਤਿਕਾਰ ਕਰਦੀ ਹੈ, ਪਰ ਕਿਸੇ ਨੂੰ ਜਬਰਨ ਆਪਣੇ ਧਰਮ ਦੇ ਵਿੱਚ ਰਲਾਉਣਾ ਇਹ ਬਹੁਤ ਹੀ ਜ਼ਿਆਦਾ ਗਲਤ ਗੱਲ ਆ। ਸਿੱਖ ਇੱਕ ਵੱਖਰੀ ਕੌਮ ਹੈ ਅਤੇ ਸਾਡੀ ਹੋਂਦ ਪੂਰੀ ਦੁਨੀਆ ਮੰਨਦੀ ਹੈ। ਸੋ ਆਪ ਜੀ ਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਗੁਰਬਾਣੀ ਦੀਆਂ ਪੰਕਤੀਆਂ ਉਚਾਰਦੇ ਹੋਏ ਜਾਂ ਇਤਿਹਾਸ ਦੱਸਦੇ ਹੋਏ ਸਾਡੇ ਕੋਲੋਂ ਕੋਈ ਵੀ ਗਲਤੀ ਹੋਈ ਹੋਵੇ ਤਾਂ ਦੋਨੇ ਹੱਥ ਜੋੜ ਕੇ ਦਾਸ ਮਾਫੀ ਮੰਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।